ਰਾਹੀਂ Amritsar airport ਲਿਆਂਦੇ ਗਏ ਨੇ। ਜਿਨ੍ਹਾਂ ਨੂੰ ਅਮਰੀਕਾ ਸਰਕਾਰ ਨੇ ਡਿਪੋਰਟ ਕੀਤਾ ਹੈ, ਉਹਨਾਂ ਵਿੱਚ ਬਾਰਾਂ ਬੱਚੇ ਵੀ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਭਾਵ ਕਿ ਉਹ ਨਾਬਾਲਿਗ ਨੇ। ਤਾਂ ਸਭ ਤੋਂ ਪਹਿਲਾਂ ਅਮਰੀਕਾ ਤੋਂ ਵਾਪਸ ਆਉਣ ਵਾਲੇ ਭਾਰਤੀਆਂ ਦੇ ਦਸਤਾਵੇਜ਼ਾਂ ਦੀ ਜਾਂਚ ਹੁਣ ਕੀਤੀ ਜਾਏਗੀ ਤੇ ਇਮੀਗ੍ਰੇਸ਼ਨ ਤੋਂ ਬਾਅਦ ਸੁਰੱਖਿਆ ਏਜੰਸੀਆਂ ਦੁਆਰਾ ਉਹਨਾਂ ਤੋਂ ਵਿਅਕਤੀਗਤ ਤੌਰ ਤੇ ਪੂਰੀ ਤਰ੍ਹਾਂ ਪੁੱਛਗਿੱਛ ਕੀਤੀ ਜਾਏਗੀ ਕਿ ਉਹ ਅਮਰੀਕਾ ਕਦੋਂ ਗਏ ਸੀ, ਉਹਨਾਂ ਨੇ ਕਿਹੜਾ ਰਸਤਾ ਅਪਣਾਇਆ, ਉਹ ਕਿਸ ਰਾਹੀਂ ਗਏ ਸੀ, ਉਹਨਾਂ ਨੇ ਕਿੰਨੇ ਪੈਸੇ ਦਿੱਤੇ ਤੇ ਉਹ ਕਿੱਥੋਂ ਕਿੰਨੇ ਸਮੇਂ ਤੋਂ ਰਹਿ ਰਹੇ ਨੇ। ਤਾਂ ਇਸ ਤਰੀਕੇ ਦੇ ਤਮਾਮ ਸਵਾਲ ਨੇ ਜੋ ਹੁਣ ਇਹਨਾਂ ਤੋਂ ਪੁੱਛੇ ਜਾਣਗੇ। ਬਕਾਇਦਾ ਇਹਨਾਂ ਦਾ ਮੈਡੀਕਲ ਵੀ ਹੋਏਗਾ, ਤਾਂ ਤਮਾਮ ਸਵਾਲ ਪੁੱਛੇ ਜਾਣੇ ਨੇ। ਸਾਰੇ ਸਵਾਲ ਸੁਰੱਖਿਆ ਏਜੰਸੀਆਂ ਦੁਆਰਾ ਇਹਨਾਂ ਲੋਕਾਂ ਤੋਂ ਪੁੱਛੇ ਜਾਣਗੇ ਤੇ ਭਾਰਤ ਵਾਪਸ ਆਏ ਇਹਨਾਂ ਲੋਕਾਂ ਦੇ ਅਪਰਾਧਿਕ ਪਿਛੋਕੜ ਦੀ ਵੀ ਜਿਹੜੀ ਜਾਂਚ ਆ ਉਹ ਕੀਤੀ ਜਾਏਗੀ। ਜੇਕਰ ਕਿਸੇ ਵਿਅਕਤੀ ਦਾ ਅਪਰਾਧਿਕ ਪਿਛੋਕੜ ਪਾਇਆ ਜਾਂਦਾ ਤਾਂ ਉਸ ਨੂੰ ਤੁਰੰਤ ਹਿਰਾਸਤ ਦੇ ਵਿੱਚ ਲਿਆ ਜਾਏਗਾ। ਇਹ ਸੰਭਵ ਹੈ ਕਿ ਇਹਨਾਂ ਵਿੱਚੋਂ ਕੁਝ ਲੋਕਾਂ ਨੇ ਭਾਰਤ ਵਿੱਚ ਕਿਸੇ ਕਿਸਮ ਦਾ ਅਪਰਾਧ ਕੀਤਾ ਹੋਵੇ ਤੇ ਬਾਅਦ ਵਿੱਚ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਭੱਜ ਗਏ ਹੋਣ, ਇਹ ਸੰਭਾਵਨਾ ਹੈ। ਤਾਂ ਹੁਣ ਇਸ ਦੀ ਵੀ ਜਾਂਚ ਹੈ ਜਿਹੜੀ ਉਹ ਸੁਰੱਖਿਆ ਏਜੰਸੀਆਂ ਕਰਨਗੀਆਂ, ਬਕਾਇਦਾ ਪੁੱਛ ਪੜਤਾਲ ਹੋਏਗੀ। ਤਾਂ ਬਹੁਤ ਸਾਰੇ ਲੋਕ ਇਸ ਵਕਤ ਏਅਰਪੋਰਟ ਦੇ ਬਾਹਰ ਨੇ, ਜਿਨ੍ਹਾਂ ਦੇ ਲੋਕ ਸੀ ਸਤਾਰਾਂ ਜਹਾਜ਼ ਦੇ ਵਿੱਚ ਆਏ ਨੇ, ਉਹਨਾਂ ਨੂੰ ਲੈਣ ਦੇ ਲਈ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਖੜੇ ਹੋਏ ਨਜ਼ਰ ਆਏ ਨੇ। ਤਾਂ ਡੋਨਾਲਡ ਟਰੰਪ ਦੀ ਇਹ ਕਾਰਵਾਈ ਅਜਿਹੇ ਸਮੇਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ ਜਦੋਂ ਕੁਝ ਦਿਨ ਦਿਨਾਂ ਦੇ ਵਿੱਚ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੋ ਦਿਨਾਂ ਦੇ ਅਮਰੀਕਾ ਦੌਰੇ ਤੇ ਜਾ ਰਹੇ ਨੇ। ਇਹ ਲੋਕ ਆਪਣੀਆਂ ਵਿੱਤੀ ਸਥਿਤੀਆਂ ਨੂੰ ਸੁਧਾਰਨ ਤੇ ਬਿਹਤਰ ਭਵਿੱਖ ਦੇ ਲਈ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਅਮਰੀਕਾ ਗਏ ਸੀ। ਇੱਥੇ ਅਮਰੀਕੀ ਸਰਕਾਰ ਨੇ ਹੁਣ ਵੱਡੀ ਕਾਰਵਾਈ ਕੀਤੀ ਹੈ ਤੇ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਤੋਂ ਦੇਸ਼ ਨਿਕਾਲਾ ਦੇ ਕੇ ਭਾਰਤ ਵਾਪਸ ਭੇਜ ਦਿੱਤਾ ਹੈ। ਹਾਲਾਂਕਿ ਇਸ ਵਿੱਚ ਕੋਈ ਫਖਰ ਵਾਲੀ ਗੱਲ ਨਹੀਂ ਹੈ, ਬਹੁਤ ਹੀ ਸ਼ਰਮਨਾਕ ਗੱਲ ਹੈ। ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਨੇ, ਲੱਖਾਂ ਹੀ ਰੁਪਇਆ ਲੱਗਦਾ ਹੈ, ਪੰਤਾਲੀ ਪੰਜਾਹ ਲੱਖ ਰੁਪਇਆ, ਸੱਠ ਲੱਖ ਰੁਪਇਆ ਲਗਾ ਕੇ ਬਹੁਤ ਸਾਰੇ ਲੋਕ ਨੇ ਗਏ ਹੋਣਗੇ, ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਵੀ ਗਏ ਹੋਣਗੇ। ਹੋ ਸਕਦਾ ਹੈ ਕਿ ਕੁਝ ਲੋਕ ਕੁਝ ਚਿਰ ਪਹਿਲਾਂ ਹੀ ਗਏ ਹੋਣ, ਤਾਂ ਵੱਡਾ ਜਿਹੜਾ ਉਹਨਾਂ ਨੂੰ ਵਿੱਤੀ ਘਾਟਾ ਵੀ ਝੱਲਣਾ ਪਵੇਗਾ, ਕਿਉਂਕਿ ਚੰਗੇ ਭਵਿੱਖ ਦੇ ਲਈ ਉਹ ਕੁਝ ਸੋਚ ਕੇ ਗਏ ਹੋਣਗੇ। ਤਾਂ ਕੁਝ ਲੋਕ ਇੱਧਰ ਅਪਰਾਧ ਕਰਕੇ ਵੀ ਹੋ ਸਕਦਾ ਕਿ ਗਏ ਹੋਣ, ਉਧਰ ਭੱਜ ਗਏ ਹੋਣ, ਤਾਂ ਹੁਣ ਉਹਨਾਂ ਦੀ ਵੀ ਜਾਂਚ ਪੜਤਾਲ ਕੀਤੀ ਜਾਏਗੀ, ਬਕਾਇਦਾ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਏਗੀ। ਤਾਂ ਜਾਣਕਾਰੀ ਮੁਤਾਬਿਕ ਇਹ ਲੋਕ ਏਜੰਟਾਂ ਰਾਹੀਂ ਲੱਖਾਂ ਰੁਪਏ ਖਰਚ ਕੇ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਅਮਰੀਕਾ ਗਏ ਸੀ। ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਅਮਰੀਕਾ ਗਏ ਇਹਨਾਂ ਲੋਕਾਂ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਕਰਜ਼ੇ ਲੈ ਕੇ ਤੇ ਆਪਣੀਆਂ ਜ਼ਮੀਨਾਂ ਤੇ ਘਰ ਗਹਿਣੇ ਰੱਖ ਕੇ ਲੱਖਾਂ ਰੁਪਏ ਖਰਚ ਕਰਕੇ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਅਮਰੀਕਾ ਗਏ ਸੀ। ਕੁਝ ਲੋਕ ਅਜਿਹੇ ਵੀ ਹੋ ਸਕਦੇ ਨੇ ਜਿਨ੍ਹਾਂ ਨੂੰ ਏਜੰਟਾਂ ਵੱਲੋਂ ਧੋਖਾ ਦਿੱਤਾ ਗਿਆ ਹੋ ਸਕਦਾ ਤੇ ਉਹਨਾਂ ਨੂੰ ਬਾਅਦ ਵਿੱਚ ਗੈਰ ਕਾਨੂੰਨੀ ਤਰੀਕੇ ਰਾਹੀਂ ਅਮਰੀਕਾ ਭੇਜ ਦਿੱਤਾ ਗਿਆ। ਤਾਂ ਹੁਣ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ, ਤਾਂ ਦ੍ਰਿਸ਼ ਵੀ ਸਾਹਮਣੇ ਆ ਚੁੱਕੇ ਨੇ। ਅਮਰੀਕਾ ਦਾ ਸੀ ਸਤਾਰਾਂ ਆਰਮੀ ਦਾ ਜਿਹੜਾ ਜਹਾਜ਼ ਹੈ, ਏਅਰਫੋਰਸ ਦਾ ਜਹਾਜ਼ ਆ, ਉਹ Amritsar airport ਤੇ ਲੈਂਡ ਕਰ ਚੁੱਕਿਆ। ਇਸ ਦੀਆਂ ਤਸਵੀਰਾਂ ਨੇ ਜਿਹੜੇ ਇਸ ਦੇ ਦ੍ਰਿਸ਼ ਨੇ ਉਹ ਸਾਹਮਣੇ ਆ ਚੁੱਕੇ ਨੇ। ਕੁਝ ਦੇਰ ਪਹਿਲਾਂ ਹੀ ਇਹ ਜਹਾਜ਼ ਹੈ ਜਿਹੜਾ ਲੈਂਡ ਕੀਤਾ ਹੈ। ਕਾਫੀ ਜ਼ਿਆਦਾ ਤੇਜ਼ ਆਵਾਜ਼ ਇਸ ਦੀ ਸੁਣਾਈ ਦਿੱਤੀ। ਏਅਰਪੋਰਟ ਤੇ ਜਿਹੜੇ ਹੋਰ ਜਹਾਜ਼ ਸੀਗੇ, ਉਹਨਾਂ ਸਾਰਿਆਂ ਨੂੰ ਭੇਜ ਦਿੱਤਾ ਗਿਆ, ਇੱਧਰ ਉੱਧਰ ਕਰ ਦਿੱਤਾ ਗਿਆ, ਸਾਰਾ ਜਿਹੜਾ ਏਅਰਪੋਰਟ ਆ ਖਾਲੀ ਕਰਵਾ ਦਿੱਤਾ ਗਿਆ, ਕਿਉਂਕਿ ਇਹ ਜਹਾਜ਼ ਹੈ ਜਿਹੜਾ ਆਪਣੇ ਆਪ ਦੇ ਵਿੱਚ ਹੀ ਕਾਫੀ ਜ਼ਿਆਦਾ ਵੱਡਾ ਹੈ। ਅਮਰੀਕਾ ਦੇ ਬੇੜੇ ਦੇ ਵਿੱਚ ਇਸ ਤਰੀਕੇ ਦੇ ਹੋਰ ਵੀ ਬਹੁਤ ਸਾਰੇ ਜਹਾਜ਼ ਨੇ। ਤਾਂ ਹੁਣ ਡੋਨਲਡ ਟਰੰਪ ਨੇ ਰਾਸ਼ਟਰਪਤੀ ਬਣਦੇ ਹੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਲੋਕ ਰਹਿ ਰਹੇ ਨੇ, ਉਹਨਾਂ ਨੂੰ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਹੈ, ਉਹਨਾਂ ਨੂੰ ਦੇਸ਼ ਚੋਂ ਨਿਕਾਲਾ ਕਰ ਦਿੱਤਾ। ਵੱਡਾ, ਸਭ ਤੋਂ ਵੱਡਾ ਜਿਹੜਾ ਦੇਸ਼ ਨਿਕਾਲਾ ਇਹ ਪਹਿਲੀ ਵਾਰ ਹੋ ਰਿਹਾ ਕਿ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਰਾਸ਼ਟਰਪਤੀ ਬਣਦੇ ਹੀ ਉਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਕੱਢਣਾ ਸ਼ੁਰੂ ਕਰ ਦਿੱਤਾ, ਚਾਹੇ ਉਹ ਇੰਡੀਆ ਦੇ ਹੋਣ ਜਾਂ ਫਿਰ ਕਿਸੇ ਹੋਰ ਕੰਟਰੀ ਦੇ ਹੀ ਕਿਉਂ ਨਾ ਹੋਣ। ਤਾਂ ਵਾਰੀ-ਵਾਰੀ ਸਿਰ ਇਸੇ ਤਰੀਕੇ ਸਾਰੇ ਦੇਸ਼ਾਂ ਦੇ ਵਿੱਚ ਲੋਕ ਨੇ ਜਿਹੜੇ ਉਹ ਡਿਪੋਰਟ ਕੀਤੇ ਜਾਣਗੇ। ਉਹ ਲੋਕ ਡਿਪੋਰਟ ਕੀਤੇ ਜਾ ਰਹੇ ਨੇ ਜਿਹੜੇ ਜਿਨ੍ਹਾਂ ਕੋਲ ਪੂਰੇ ਕਾਗਜ਼ਾਤ ਨਹੀਂ ਹੈਗੇ, ਕਾਨੂੰਨੀ ਤੌਰ ਤੇ ਜਿਹੜੇ ਨਹੀਂ ਰਹਿ ਰਹੇ, ਗੈਰ ਕਾਨੂੰਨੀ ਤਰੀਕੇ ਨਾਲ ਆਏ ਨੇ। ਹਾਲਾਂਕਿ ਇਹਨਾਂ ਨੇ ਕਿਹੜਾ ਤਰੀਕਾ ਅਪਣਾਇਆ, ਕਿਸ ਤਰੀਕੇ ਨਾਲ, ਕਿਸ ਰਸਤੇ ਰਾਹੀਂ ਇਹ ਅਮਰੀਕਾ ਦੇ ਵਿੱਚ ਗਏ ਨੇ, ਇਹ ਸਾਰੀਆਂ ਹੁਣ ਚੀਜ਼ਾਂ ਇਹਨਾਂ ਲੋਕਾਂ ਤੋਂ ਪੁੱਛੀਆਂ ਜਾਣਗੀਆਂ। ਬਕਾਇਦਾ ਇਹਨਾਂ ਦਾ ਮੈਡੀਕਲ ਵੀ ਹੋਏਗਾ ਤੇ ਜਾਂਚ ਏਜੰਸੀਆਂ ਵੀ ਇਹਨਾਂ ਤੋਂ ਪੁੱਛ ਪੜਤਾਲ ਕਰਨਗੀਆਂ ਕਿ ਆਖਿਰਕਾਰ ਉਹਨਾਂ ਨੂੰ ਇਹ ਗੈਰ ਕਾਨੂੰਨੀ ਤਰੀਕਾ ਕਿਉਂ ਅਪਣਾਉਣਾ ਪਿਆ। ਸਾਰਾ ਆਪਣਾ ਘਰ-ਬਾਰ, ਆਪਣੀਆਂ ਜ਼ਮੀਨਾਂ ਵੇਚ ਵੱਟ ਕੇ ਕਿਤੇ ਇਹ ਜਾ ਕੇ ਅਮਰੀਕਾ ਗਏ ਸੀ। ਬਹੁਤ ਜ਼ਿਆਦਾ ਵਿੱਤੀ ਘਾਟਾ ਹੈ ਜਿਹੜਾ ਉਹ ਪਰਿਵਾਰਾਂ ਨੂੰ ਵੀ ਝੱਲਣਾ ਪਿਆ। ਬਹੁਤ ਸਾਰੇ ਪਰਿਵਾਰ ਏਅਰਪੋਰਟ ਦੇ ਬਾਹਰ ਨਾਮੋਸ਼ੀ ਚੱਲਦੇ ਹੋਏ ਅਸੀਂ ਵੇਖੇ ਨੇ। ਬਹੁਤ ਸਾਰੇ ਪਰਿਵਾਰ ਨੇ ਜਿਹੜੇ ਉਹ ਏਅਰਪੋਰਟ ਤੇ ਪਹੁੰਚੇ ਹੋਏ ਨੇ ਆਪਣੇ ਸੰਬੰਧੀਆਂ ਨੂੰ, ਆਪਣੇ ਸਕੇ ਸੰਬੰਧੀਆਂ ਨੂੰ ਲੈਣ ਦੇ ਲਈ। ਤਾਂ ਏਅਰਪੋਰਟ ਤੇ ਜਹਾਜ਼ ਪਹੁੰਚ ਚੁੱਕਿਆ, ਇਸ ਦੇ ਦ੍ਰਿਸ਼ ਨੇ ਜਿਹੜੇ ਉਹ ਸਾਹਮਣੇ ਆ ਚੁੱਕੇ ਨੇ। ਅਮਰੀਕਾ ਆਰਮੀ ਦਾ ਇਹ ਸੀ ਸਤਾਰਾਂ ਜਹਾਜ਼ ਹੈ ਜੋ ਕਿ ਕਾਫੀ ਜ਼ਿਆਦਾ ਵੱਡਾ ਹੈ, ਇਸ ਦੇ ਅੰਦਰ ਕਾਫੀ ਜ਼ਿਆਦਾ ਸਪੇਸ ਹੁੰਦੀ ਹੈ। ਤਾਂ ਅਮਰੀਕਾ ਦੀ ਆਰਮੀ ਦੇ ਬੇੜੇ ਦੇ ਵਿੱਚ ਅਜਿਹੇ ਬਹੁਤ ਸਾਰੇ ਹੋਰ ਵੀ ਜਹਾਜ਼ ਨੇ। ਤਾਂ ਵਾਰੀ-ਵਾਰੀ ਕਰਕੇ ਹੁਣ ਲੋਕ ਨੇ ਜਿਹੜੇ ਉਹ ਡਿਪੋਰਟ ਕਰਨੇ ਅਮਰੀਕਾ ਨੇ ਸ਼ੁਰੂ ਕਰ ਦਿੱਤੇ ਨੇ। ਹਾਲਾਂਕਿ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਹੀ ਜੋ ਡੋਨਲਡ ਟਰੰਪ ਦੀਆਂ ਸਪੀਚ ਸੀਗੀਆਂ, ਜੋ ਉਹਨਾਂ ਦੇ ਭਾਸ਼ਣ ਸੀਗੇ, ਉਹਨਾਂ ਤੋਂ ਲੱਗਦਾ ਸੀ ਕਿ ਇਸ ਤਰੀਕੇ ਦੀ ਕਾਰਵਾਈ ਉਹ ਰਾਸ਼ਟਰਪਤੀ ਬਣਦੇ ਹੀ ਕਰਨਗੇ। ਤਾਂ ਹੋਰ ਵੀ ਬਹੁਤ ਸਾਰੇ ਵੱਡੇ ਫੈਸਲੇ ਨੇ ਜਿਹੜੇ ਡੋਨਲਡ ਟਰੰਪ ਲੈ ਰਹੇ ਨੇ, ਚਾਹੇ ਉਹ ਟੈਰਿਫ ਲਗਾਉਣਾ ਹੀ ਕਿਉਂ ਨਾ ਹੋਵੇ। ਤਾਂ ਅਜਿਹੇ ਬਹੁਤ ਸਾਰੇ ਫੈਸਲੇ ਨੇ ਜਿਹੜੇ ਡੋਨਲਡ ਟਰੰਪ ਨੇ ਲਏ ਨੇ, ਜਿਸ ਨੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਤਾਂ ਹੁਣ ਡੋਨਲਡ ਟਰੰਪ ਦਾ ਇਹ ਜਿਹੜਾ ਵੱਡਾ ਫੈਸਲਾ ਹੈ ਦੇਸ਼ ਨਿਕਾਲੇ ਦਾ, ਉਸ ਦੇ ਲਈ ਜਿਹੜਾ ਇੱਕ ਸੌ ਚਾਰ ਭਾਰਤੀਆਂ ਦਾ ਭਾਰਤੀਆਂ ਦਾ ਜਿਹੜਾ ਜਹਾਜ਼ ਆ ਉਹ ਪਹੁੰਚਿਆ ਹੈ। ਇੱਕ ਸੌ ਚਾਰ ਇਸ ਵਿੱਚ ਭਾਰਤੀ ਨੇ, ਜਿਨ੍ਹਾਂ ਦੇ ਵਿੱਚ ਤੀਹ ਲੋਕ ਪੰਜਾਬ ਦੇ ਨੇ, ਤੀਹ ਪੰਜਾਬੀ ਨੇ ਤੇ ਕਪੂਰਥਲਾ ਦੇ ਸਭ ਤੋਂ ਜ਼ਿਆਦਾ ਛੇ ਲੋਕ ਨੇ ਇਸ ਜਹਾਜ਼ ਦੇ ਵਿੱਚ, ਤਾਂ ਉੱਥੇ ਹੀ ਗੁਜਰਾਤ ਤੇ ਹਰਿਆਣਾ ਦੇ ਤੇਤੀ ਜਿਹੜੇ ਬੰਦੇ ਨੇ ਉਹ ਡਿਪੋਰਟ ਕੀਤੇ ਗਏ ਨੇ। ਤਾਂ ਜਿਹੜੀ ਸੂਚੀ ਆ ਉਹ ਸਾਹਮਣੇ ਆਈ ਆ, ਪੰਜਾਬ ਦੇ ਤੀਹ ਨੇ, ਕਪੂਰਥਲਾ ਦੇ ਛੇ ਨੇ, ਅੰਮ੍ਰਿਤਸਰ ਦੇ ਪੰਜ ਨੇ, ਜਲੰਧਰ ਦੇ ਚਾਰ, ਪਟਿਆਲਾ ਦੇ ਵੀ ਚਾਰ ਨੇ, ਹੁਸ਼ਿਆਰਪੁਰ, ਜਲੰਧਰ, ਨਵਾਂ ਸ਼ਹਿਰ ਇਹਨਾਂ ਦੇ ਦੋ ਦੋ ਨੇ। ਤਾਂ ਉੱਥੇ ਗੁਰਦਾਸਪੁਰ, ਤਰਨਤਾਰਨ, ਸੰਗਰੂਰ, ਮੋਹਾਲੀ, ਸ੍ਰੀ ਫਤਿਹਗੜ੍ਹ ਸਾਹਿਬ ਇੱਥੋਂ ਦੇ ਇੱਕ ਇੱਕ ਜਿਹੜਾ ਬੰਦਾ ਉਹ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ। ਹਾਲਾਂਕਿ ਅਜੇ ਵੀ ਜਿਹੜੀ ਸੂਚੀ ਹੈ ਡਿਪੋਰਟ ਕਰਨ ਵਾਲੀ ਉਹ ਕਾਫੀ ਲੰਬੀ ਹੈ। ਅਠਾਰਾਂ ਹਜ਼ਾਰ ਦੇ ਕਰੀਬ ਜਿਹੜੀ ਗਿਣਤੀ ਦੱਸੀ ਜਾ ਰਹੀ ਹੈ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਲੋਕ ਰਹਿ ਰਹੇ ਨੇ। ਤਾਂ ਜਿਨ੍ਹਾਂ ਨੂੰ ਅਮਰੀਕਾ ਸਰਕਾਰ ਨੇ ਡਿਪੋਰਟ ਕੀਤਾ ਹੈ ਉਹਨਾਂ ਦੇ ਵਿੱਚ ਬਾਰਾਂ ਬੱਚੇ ਅਜਿਹੇ ਨੇ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਯਾਨੀ ਕਿ ਉਹ ਨਾਬਾਲਗ ਨੇ। ਇਸ ਤੋਂ ਇਲਾਵਾ ਚੌਵੀ ਔਰਤਾਂ ਨੂੰ ਵੀ ਡਿਪੋਰਟ ਕੀਤਾ ਗਿਆ। ਸਭ ਤੋਂ ਪਹਿਲਾਂ ਅਮਰੀਕਾ ਤੋਂ ਵਾਪਸ ਆਉਣ ਵਾਲੇ ਭਾਰਤੀਆਂ ਦੇ ਦਸਤਾਵੇਜ਼ ਦੀ ਜਾਂਚ ਜਿਹੜੀ ਉਹ ਕੀਤੀ ਜਾਏਗੀ ਤੇ ਇਮੀਗ੍ਰੇਸ਼ਨ ਤੋਂ ਬਾਅਦ ਸੁਰੱਖਿਆ ਏਜੰਸੀਆਂ ਦੁਆਰਾ ਉਹਨਾਂ ਤੋਂ ਵਿਅਕਤੀਗਤ ਤੌਰ ਤੇ ਪੂਰੀ ਤਰ੍ਹਾਂ ਪੁੱਛ ਪੜਤਾਲ ਕੀਤੀ ਜਾਏਗੀ ਕਿ ਉਹ ਅਮਰੀਕਾ ਕਦੋਂ ਗਏ, ਉਹਨਾਂ ਨੇ ਕਿਹੜਾ ਰਸਤਾ ਅਪਣਾਇਆ, ਉਹ ਕਿਸ ਰਾਹੀਂ ਗਏ ਨੇ, ਉਹਨਾਂ ਨੇ ਕਿੰਨੇ ਪੈਸੇ ਦਿੱਤੇ ਨੇ ਤੇ ਉਹ ਕਿੱਥੇ ਉੱਥੇ ਕਿੰਨਾ ਸਮਾਂ ਰੁਕੇ ਨੇ, ਕਿੱਥੇ ਰੁਕੇ ਨੇ। ਤਾਂ ਤਮਾਮ ਸਵਾਲ ਨੇ ਜਿਹੜੇ ਉਹਨਾਂ ਤੋਂ ਪੁੱਛੇ ਜਾਣਗੇ। ਸਾਰੇ ਸਵਾਲ ਸੁਰੱਖਿਆ ਏਜੰਸੀਆਂ ਦੁਆਰਾ ਇਹਨਾਂ ਲੋਕਾਂ ਤੋਂ ਪੁੱਛੇ ਜਾਣਗੇ ਤੇ ਭਾਰਤ ਵਾਪਸ ਆਏ ਇਹਨਾਂ ਲੋਕਾਂ ਦੇ ਅਪਰਾਧਿਕ ਪਿਛੋਕੜ ਦੀ ਵੀ ਜਾਂਚ ਜਿਹੜੀ ਉਹ ਕੀਤੀ ਜਾਏਗੀ। ਜੇਕਰ ਕਿਸੇ ਵਿਅਕਤੀ ਦਾ ਅਪਰਾਧਿਕ ਪਿਛੋਕੜ ਪਾਇਆ ਜਾਂਦਾ ਹੈ ਤਾਂ ਉਸ ਨੂੰ ਤੁਰੰਤ ਹਿਰਾਸਤ ਦੇ ਵਿੱਚ ਲਿਆ ਜਾਏਗਾ। ਇਹ ਸੰਭਵ ਹੈ ਕਿ ਇਹਨਾਂ ਵਿੱਚੋਂ ਕੁਝ ਲੋਕਾਂ ਨੇ ਭਾਰਤ ਵਿੱਚ ਕਿਸੇ ਕਿਸਮ ਦਾ ਕੋਈ ਅਪਰਾਧ ਕੀਤਾ ਹੋਵੇ ਤੇ ਬਾਅਦ ਦੇ ਵਿੱਚ ਗੈਰ ਕਾਨੂੰਨੀ ਤਰੀਕਿਆਂ ਨਾਲ ਉਹ ਅਮਰੀਕਾ ਭੱਜ ਗਏ ਹੋਣ, ਤਾਂ ਸੰਭਾਵਨਾ ਹੈ ਇਸ ਦੀ ਵੀ ਜਾਂਚ ਹੋਏਗੀ। ਡੋਨਲਡ ਟਰੰਪ ਦੀ ਇਹ ਕਾਰਵਾਈ ਅਜਿਹੇ ਸਮੇਂ 'ਚ ਸਾਹਮਣੇ ਆਈ ਕਿ ਜਦੋਂ ਕੁਝ ਦਿਨਾਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੌਰੇ ਤੇ ਜਾ ਰਹੇ ਨੇ। ਇਹ ਲੋਕ ਆਪਣੀ ਵਿੱਤੀ ਸਥਿਤੀਆਂ ਨੂੰ ਸੁਧਾਰਨ ਤੇ ਬਿਹਤਰ ਭਵਿੱਖ ਦੇ ਲਈ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਅਮਰੀਕਾ ਦੇ ਵਿੱਚ ਗਏ ਸੀ। ਇੱਥੇ ਅਮਰੀਕੀ ਸਰਕਾਰ ਨੇ ਹੁਣ ਵੱਡੀ ਕਾਰਵਾਈ ਕੀਤੀ ਹੈ ਤੇ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਤੋਂ ਦੇਸ਼ ਨਿਕਾਲਾ ਦੇ ਕੇ ਭਾਰਤ ਵਾਪਸ ਭੇਜ ਦਿੱਤਾ ਹੈ। ਜਾਣਕਾਰੀ ਮੁਤਾਬਿਕ ਇਹ ਲੋਕ ਏਜੰਟਾਂ ਰਾਹੀਂ ਲੱਖਾਂ ਰੁਪਏ ਖਰਚ ਕਰਕੇ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਅਮਰੀਕਾ ਗਏ ਸੀ, ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਅਮਰੀਕਾ ਹੀ ਗਏ ਸੀ। ਇਹਨਾਂ ਲੋਕਾਂ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਕਰਜ਼ੇ ਲੈ ਕੇ ਤੇ ਆਪਣੀਆਂ ਜ਼ਮੀਨਾਂ ਤੇ ਘਰ ਨੇ ਜਿਹੜੇ ਉਹ ਗਹਿਣੇ ਰੱਖ ਕੇ ਲੱਖਾਂ ਰੁਪਏ ਖਰਚ ਕਰਕੇ ਗਏ ਨੇ, ਗੈਰ ਕਾਨੂੰਨੀ ਤਰੀਕੇ ਨਾਲ ਗਏ ਨੇ। ਤਾਂ ਅਜਿਹੇ ਲੋਕਾਂ ਨੂੰ ਹੁਣ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਤੇ ਇਸ ਵਿੱਚ ਪੰਜਾਬ ਦੀ ਲਿਸਟ ਵਿੱਚ ਤੀਹ ਜਿਹੜੇ ਲੋਕ ਨੇ ਉਹ ਸ਼ਾਮਿਲ ਨੇ, ਤੀਹ ਬੰਦੇ ਡਿਪੋਰਟ ਕੀਤੇ ਗਏ ਨੇ।
ਏਰੀਆ ਰਨਵੇ ਦਾ ਨਜ਼ਰ ਆ ਰਿਹਾ ਹੈ। ਇੱਥੋਂ ਦੀ ਜੋ ਸੀ ਸਤਾਰਾਂ ਜਹਾਜ਼ ਹੈ ਉਹ ਲੰਘ ਕੇ ਕਾਰਗੋ ਵੱਲੋਂ ਜਿਹੜੀ ਇੱਥੇ ਰੋਕ ਟੋਕ ਕੀਤੀ ਜਾ ਰਹੀ ਸੀ, ਕਿਸੇ ਵੀ ਪ੍ਰਾਈਵੇਟ ਵਿਅਕਤੀ ਨੂੰ ਅੱਗੇ ਨਹੀਂ ਸੀ ਜਾਣ ਦਿੱਤਾ ਜਾ ਰਿਹਾ। ਤਾਂ ਦੂਜੇ ਪਾਸੇ ਹੁਣ ਜਦੋਂ ਕਿ ਸੀ ਸਤਾਰਾਂ ਜਹਾਜ਼ ਲੈਂਡ ਕਰ ਚੁੱਕਾ ਹੈ, ਜਿਸ ਦੇ ਵਿੱਚ ਇੱਕ ਸੌ ਚਾਰ ਜਿਹੜੇ ਆ ਭਾਰਤੀ ਪ੍ਰਵਾਸੀ ਜਿਹੜੇ ਆ ਉਹ ਪਹੁੰਚੇ ਆ ਤੇ ਇਸ ਰਸਤੇ ਥਾਈ ਉਹਨਾਂ ਇਸ ਰਸਤੇ ਵੱਲੋਂ ਉਹਨਾਂ ਨੂੰ ਬਾਹਰ ਲੈ ਕੇ ਆਇਆ ਜਾਵੇਗਾ। ਪ੍ਰਾਈਵੇਟ ਗੱਡੀਆਂ ਦੇ ਉੱਪਰ ਜਾਂ ਬੱਸ ਦੇ ਵਿੱਚ ਇਸ ਰਸਤੇ ਥਾਈ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਉਹਨਾਂ ਪ੍ਰਵਾਸੀ ਭਾਰਤੀਆਂ ਨੂੰ ਬਾਹਰ ਲੈ ਕੇ ਆਣਗੇ। ਪ੍ਰਵਾਸੀ ਭਾਰਤੀ ਜ਼ਿਕਰ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਪ੍ਰਵਾਸੀ ਭਾਰਤੀਆਂ ਦੇ ਵਿੱਚ ਉਹ ਇਕੱਲੇ ਪੰਜਾਬੀ ਨਹੀਂ, ਹੋਰ ਵੀ ਵੱਖ-ਵੱਖ ਸੂਬਿਆਂ ਤੋਂ ਜਿਹੜੇ ਆ ਅ, ਲੋਕ ਹੈ ਇਸ ਜਹਾਜ਼ ਰਾਹੀਂ ਪਹੁੰਚੇ ਆ ਤੇ ਇਹ ਜਹਾਜ਼ ਜਿਹੜਾ ਹੈ ਉਹ ਹੁਣ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਲੈਂਡ ਕੀਤਾ ਹੈ। ਹਾਲਾਂਕਿ ਅ, ਜਹਾਜ਼ ਅ, ਦਿਖਾਈ ਬਿਲਕੁਲ ਘੱਟ ਦਿੱਤਾ, ਲੇਕਿਨ ਉਸ ਦੀ ਆਵਾਜ਼ ਬਹੁਤ ਜ਼ਿਆਦਾ ਆਈ, ਜਿਸ ਤੋਂ ਅਨੁਮਾਨ ਇਹ ਲਗਾਇਆ ਗਿਆ ਕਿ ਜੋ ਸੀ ਸਤਾਰਾਂ ਜਹਾਜ਼ ਹੈ ਉਹ ਅ, ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਦੇ ਰਨਵੇ ਤੇ ਜਿਹੜਾ ਹੈ ਉਹ ਲੈਂਡ ਹੋ ਚੁੱਕਾ ਹੈ। ਤਾਂ ਇਹ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਲਗਾਤਾਰ ਹੀ ਅਸੀਂ ਅ, ਸਾਂਝੀ ਕਰ ਰਹੇ ਹਾਂ ਤੇ ਤੁਹਾਨੂੰ ਪਲ ਪਲ ਦੀ ਇਹ ਅ, ਜਿਹੜੀ ਅਪਡੇਟ ਹੈ ਉਹ ਦੱਸਣ ਦੀ ਅ, ਕੋਸ਼ਿਸ਼ ਅ, ਕਰ ਰਹੇ ਹਾਂ। ਦੱਸ ਦਈਏ ਕਿ ਅ, ਕਿਹਾ ਜਾ ਰਿਹਾ ਸੀ ਕਿ ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ ਜਿਹੜਾ ਹੈ ਉਹ ਅ, ਜਹਾਜ਼ ਜਿਹੜਾ ਹੈ ਉਹ ਰਨਵੇ ਤੇ ਆਵੇਗਾ, ਤਾਂ ਹੁਣ ਦੋ ਵਜੇ ਹੀ ਜਿਹੜਾ ਹੈ ਉਹ ਸੀ ਸਤਾਰਾਂ ਜਹਾਜ਼ ਜਿਹੜਾ ਹੈ ਉਹ ਰਨਵੇ ਤੇ ਪਹੁੰਚਿਆ ਹੈ। ਤਾਂ ਜਿਸ ਦੀ ਇੱਕ ਵਾਰ ਅ, ਅਸੀਂ ਅ, ਦੂਰ ਤੋਂ ਹੀ ਤੁਹਾਨੂੰ ਰਨਵੇ ਵੀ ਦਿਖਾਉਣ ਦੀ ਕੋਸ਼ਿਸ਼ ਅ, ਜ਼ਰੂਰ ਕਰਾਂਗੇ ਕਿ ਕਿਸ ਤਰੀਕੇ ਅ, ਜਿਹੜਾ ਹੈ ਉਹ ਰਨਵੇ ਦੀ ਅ, ਤਸਵੀਰ ਹੈ। ਤਾਂ ਇਹ ਇਸ ਜਗ੍ਹਾ ਤੇ ਅ, ਜੋ ਤੁਸੀਂ ਖਾਲੀ ਏਰੀਆ ਡਕਟ ਅ, ਜਿੱਥੇ ਲੱਗਾ ਦੇਖ ਰਹੇ ਹੋ, ਇਸ ਜਗ੍ਹਾ ਤੇ ਅ, ਸਵੇਰ ਵੇਲੇ ਅ, ਪਹਿਲੇ ਜਹਾਜ਼ ਅ, ਮੌਜੂਦ ਸੀ, ਤਾਂ ਬਾਅਦ ਵਿੱਚ ਇਸ ਜਗ੍ਹਾ ਤੋਂ ਜਹਾਜ਼ ਜਿਹੜੇ ਆ ਉਹ ਹਟਵਾ ਦਿੱਤੇ ਗਏ, ਕਿਉਂਕਿ ਕਾਫੀ ਅ, ਵੱਡਾ ਜਹਾਜ਼ ਸੀ ਸੀ ਸਤਾਰਾਂ, ਤੇ ਜਦੋਂ ਸੀ ਸਤਾਰਾਂ ਜਹਾਜ਼ ਉੱਥੋਂ ਅ, ਨਿਕਲਿਆ ਤਾਂ ਆਵਾਜ਼ ਅ, ਇੱਕਦਮ ਬਹੁਤ ਸਾਰੀ ਆਵਾਜ਼ ਉਹ ਸੁਣਨ ਨੂੰ ਮਿਲੀ ਸੀ। ਤਾਂ ਉਸ ਤੋਂ ਬਾਅਦ ਅ, ਜਿਹੜਾ ਹੈ ਇਹ ਅਨੁਮਾਨ ਲਗਾਇਆ ਗਿਆ ਕਿ ਜੋ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਅ, ਜਹਾਜ਼ ਜਿਹੜਾ ਹੈ ਉਹ ਲੈਂਡ ਕਰ ਚੁੱਕਾ ਹੈ। ਹਾਲਾਂਕਿ ਹੁਣ ਇਸ ਤੋਂ ਬਾਅਦ ਅ, ਜਿੰਨੇ ਵੀ ਪ੍ਰਵਾਸੀ ਭਾਰਤੀ ਨੇ ਉਹਨਾਂ ਦੀ ਇੱਥੇ ਚੈਕਿੰਗ ਹੋਏਗੀ, ਅ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਉਹਨਾਂ ਦੀ ਗੱਲਬਾਤ ਹੋਵੇਗੀ। ਤਾਂ ਇਹ ਦੂਸਰੇ ਪਾਸੇ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ ਕਿ ਇਹ ਇੰਟਰਨੈਸ਼ਨਲ ਏਅਰਪੋਰਟ ਦੇ ਅ, ਜਿਹੜੇ ਆ ਐਂ।